ਚਾਲੂ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ 108 ਸੰਤ ਬਾਬਾ ਹਰੀ ਸਿੰਘ ਡੇਰਾ ਗੁਰਦੁਆਰਾ ਹਰੀਸਰ ਮੰਨਣਹਾਣਾ ਤੋਂ ਲਾਈਵ ਹੋ ਰਹੇ ਹਾਂ। ਸਰਬੱਤ ਸਾਧ ਸੰਗਤ ਨੂੰ 108 ਸੰਤ ਬਾਬਾ ਹਰੀ ਸਿੰਘ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਆਓ, ਗੁਰੂ ਮਹਾਰਾਜ ਦੇ ਜਨਮ ਦਿਨ ਦੇ ਸਮਾਗਮ ਚੱਲ ਰਿਹਾ ਆ, ਤੁਹਾਨੂੰ ਉਹਨਾਂ ਦੇ ਦਰਸ਼ਨ ਦੀਦਾਰੇ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਹਰੀਸਰ ਡੇਰਾ ਮੰਨਣਹਾਣਾ, ਅਮਰੂਦਾਂ ਵਾਲੀ ਕੁਟੀਆ ਜੀ।